ਬਿਸਰਿ ਗਈ ਸਭ ਤਾਤਿ ਪਰਾਈ। ਜਬ ਤੇ ਸਾਧ, ਜਬ ਤੇ ਸਾਧ ਸੰਗਤ ਮੋਹਿ ਪਾਈ, ਬਿਸਰਿ ਗਈ ਸਭ ਤਾਤਿ ਪਰਾਈ। ਸਾਧ ਸੰਗਤ ਜੀ, ਇਹ ਸ਼ਬਦ ਜੋ ਹੁਣ ਆਪਾਂ ਗਾਇਨ ਕਰਨ ਜਾ ਰਹੇ ਹਾਂ, ਇਹ ਪੰਜਵੇਂ ਪਾਤਸ਼ਾਹ ਜਿਨ੍ਹਾਂ ਦਾ ਆਪਾਂ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਉਹਨਾਂ ਦਾ ਹੀ ਉਚਾਰਿਆ ਸ਼ਬਦ ਹੈ। ਆਪਣੀ ਨਿਗਾਹ ਦੇ ਵਿੱਚ ਜੇ ਆਪਾਂ ਦੇਖੀਏ ਤਾਂ ਜਿਨ੍ਹਾਂ ਨੇ ਉਹਨਾਂ ਨੂੰ ਸ਼ਹੀਦ ਕਰਿਆ, ਆਪਾਂ ਉਹਨਾਂ ਨੂੰ ਇੱਕ ਦੁਸ਼ਮਣ ਦੀ ਨਿਗਾਹ ਨਾਲ ਦੇਖਦੇ ਹਾਂ, ਇੱਕ ਵੈਰੀ ਦੀ ਨਿਗਾਹ ਨਾਲ ਦੇਖਦੇ ਹਾਂ। ਪਰ ਜੋ ਪੰਜਵੇਂ ਪਾਤਸ਼ਾਹ ਜੀ ਅਵਸਥਾ ਸੀ, ਜਦੋਂ ਉਹਨਾਂ ਨੂੰ ਸ਼ਹੀਦ ਕੀਤਾ ਜਾ ਰਿਹਾ ਸੀ, ਜਦੋਂ ਉਹਨਾਂ ਤੇ ਤਸੀਹੇ ਦਿੱਤੇ ਜਾ ਰਹੇ ਸਨ, ਤਾਂ ਸਾਈਂ ਮੀਆਂ ਮੀਰ ਜੀ ਨੇ ਉਹਨਾਂ ਨੂੰ ਕਿਹਾ, ਤੁਸੀਂ ਪਾਤਸ਼ਾਹ ਜੀ ਹੁਕਮ ਕਰੋ, ਜੋ ਤੁਸੀਂ ਕਹੋਗੇ ਉਹੀ ਕਰ ਦਾਂਗੇ, ਇਹਨਾਂ ਦੁਸ਼ਮਣਾਂ ਨੂੰ ਅਸੀਂ ਖਤਮ ਕਰ ਦਾਂਗੇ। ਉਹ ਕਹਿੰਦੇ, ਦੁਸ਼ਮਣ ਕੌਣ ਹੈ? ਦੁਸ਼ਮਣ ਤਾਂ ਕੋਈ ਹੈ ਹੀ ਨਹੀਂ, ਖਤਮ ਕਿਹਨੂੰ ਕਰੋਗੇ? ਕੋਈ ਦੁਸ਼ਮਣ ਨਹੀਂ। ਇਸ ਸ਼ਬਦ ਵਿੱਚ ਉਹਨਾਂ ਨੇ ਇਹ ਇਹੀ ਵਿਚਾਰਧਾਰਾ ਆਪਾਂ ਨੂੰ ਦੱਸੀ ਹੋਈ ਹੈ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣਾਈ। ਜਿਨ੍ਹਾਂ ਨੇ ਆਪ ਆਪਣੇ ਸ਼ਬਦਾਂ ਵਿੱਚ, ਆਪਣੀ ਬਾਣੀ ਵਿੱਚ ਇਹ ਉਚਾਰਿਆ ਹੋਵੇ, ਨਾ ਕੋ ਬੈਰੀ ਨਾ ਹੀ ਬੇਗਾਨਾ, ਉਹਨਾਂ ਨੇ ਕਿਸੇ ਨੂੰ ਵੀ ਬੈਰੀ ਨਹੀਂ ਸਮਝਿਆ, ਕਿਸੇ ਨੂੰ ਵੀ ਬੇਗਾਨਾ ਨਹੀਂ ਸਮਝਿਆ। ਕਿਸੇ ਵੀ ਧਰਮ ਦੇ ਜੋ ਉਹਨਾਂ ਤੇ ਜ਼ੁਲਮ ਕਰ ਰਹੇ ਸਨ, ਉਹ ਇੱਕ ਵਿਚਾਰਧਾਰਾ ਸੀ, ਉਹਨਾਂ ਨੂੰ ਆਪਾਂ ਕੋਈ ਧਰਮ ਨਹੀਂ ਕਹਿ ਸਕਦੇ। ਉਹ ਇੱਕ ਵਿਚਾਰਧਾਰਾ ਉਹਨਾਂ ਦੇ ਉਲਟ ਸੀ। ਬਹੁਤ ਕਾਰਨ ਹੋਏ ਨੇ, ਆਪਾਂ ਲੋਕਾਂ ਨੇ ਕੁਝ ਚੰਦ ਕਾਰਨ ਹੀ ਜਾਣੇ ਨੇ, ਪਰ ਜੋ ਮੇਨ ਵੱਡੇ ਕਾਰਨ ਹੋਏ ਨੇ, ਜਿਹੜੇ ਕਾਰਨ ਆਪਾਂ ਸੋਚਦੇ ਹਾਂ, ਉਹਨਾਂ ਉਹਨਾਂ ਅੱਗੇ ਸ਼ਹੀਦੀ ਨੂੰ ਆਪਾਂ ਬਹੁਤ ਛੋਟਾ ਕਰ ਦਿੰਦੇ ਹਾਂ। ਪਰ ਜੋ ਉਹਨਾਂ ਦੀ ਸ਼ਹੀਦੀ ਹੋਈ ਹੈ, ਜੇ ਉਹਨਾਂ ਨੂੰ ਆਪਾਂ ਵਿਸਥਾਰ ਨਾਲ ਜਾਣੀਏ ਤਾਂ ਇਹ ਛੋਟੇ-ਮੋਟੇ ਕਾਰਨ ਕੁਝ ਨਹੀਂ ਸੀ।
ਸੋ ਸੰਗਤ ਜੀ, ਬੜਾ ਸੁਖਾਵਾਂ ਜਿਹਾ ਸ਼ਬਦ ਹੈ, ਬੜੀ ਸੁਖਾਵੀਂ ਬਾਣੀ ਹੈ। ਨਾਲ ਰਲ ਮਿਲ ਕੇ ਸਾਰੇ ਗਾਇਨ ਕਰਾਂਗੇ, ਉਪਰੰਤ ਆਨੰਦਾਂ ਦੀ ਬਾਣੀ ਦਾ ਕੀਰਤਨ ਕਰਾਂਗੇ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨੇ ਆਈ। ਜੋ ਪ੍ਰਭ ਕੀਨੋ ਸੋ ਭਲ ਮਾਨਿਓ। ਭਾਣੇ ਵਿੱਚ ਸਨ ਉਹ, ਚਾਹੇ ਸਿਰ ਤੇ ਗਰਮ ਗਰਮ ਰੇਤ ਪੈ ਰਹੀ ਹੈ, ਚਾਹੇ ਦੇਗਾਂ ਵਿੱਚ ਉਬਾਲੇ ਜਾ ਰਹੇ ਸਨ, ਪਰ ਉਹਨਾਂ ਦੀ ਆਤਮਾ ਦੀ ਸ਼ਾਂਤ ਅਵਸਥਾ ਇੰਨੀ ਸੀ, ਉਹਨਾਂ ਨੂੰ ਕੋਈ ਹਿਲਾ ਨਹੀਂ ਸਕਿਆ। ਉਹਨਾਂ ਨੂੰ ਕੋਈ ਆਪਣੇ ਕੀਤੇ ਤੋਂ ਹਿਲਾ ਨਹੀਂ ਸਕਿਆ। ਇੰਨੀ ਆਤਮਾ ਦੀ ਉਹਨਾਂ ਵਿੱਚ। ਆਪਣੇ ਛੋਟੀ ਜਿਹੀ ਸੂਈ ਚੁੱਭਦੇ ਨਾ, ਆਪਾਂ ਜਦੇ ਟੈਟਨਸ ਦਾ ਟੀਕਾ ਲਵਾਉਣ ਭੱਜਦੇ ਹਾਂ। ਤੁਸੀਂ ਉਸ ਮੰਜ਼ਰ ਨੂੰ ਯਾਦ ਕਰਕੇ ਦੇਖੋ ਜਦੋਂ ਉਹਨਾਂ ਨੂੰ ਗਰਮ ਗਰਮ ਪਾਣੀ ਦੇ ਦੇਗ ਵਿੱਚ ਉਬਾਲਿਆ ਗਿਆ, ਤੱਤੀ ਤਵੀ ਤੇ ਬਿਠਾਇਆ ਗਿਆ, ਉਹਨਾਂ ਦੀ ਪਿੰਜਣੀਆਂ ਆ ਸਾਰਾ ਇੱਥੋਂ ਮਾਸ, ਹੱਡੀਆਂ ਤੋਂ ਮਾਸ ਅਲੱਗ ਹੋ ਚੁੱਕਿਆ ਸੀ। ਉਹ ਤਿੰਨ ਚਾਰ ਦਿਨ ਉਸ ਇਲਾਕੇ ਦੇ ਜੋ ਸਿੱਖ ਸੰਗਤ ਸੀ, ਜੇ ਗੁਰੂ ਜੀ ਨੇ ਕੁਝ ਨਹੀਂ ਖਾਇਆ ਤਾਂ ਉਹਨਾਂ ਨੇ ਵੀ ਕੁਝ ਨਹੀਂ ਸੀ ਖਾਇਆ। ਉਡੀਕ ਕਰ ਰਹੇ ਸਨ ਕਦੋਂ ਗੁਰੂ ਜੀ ਦੇ ਦਰਸ਼ਨ ਹੋਣ। ਜਦੋਂ ਉਸ ਹਵੇਲੀ ਚੋਂ ਉਹ ਬਾਹਰ ਨਿਕਲਦੇ ਹਨ, ਦੋ ਸਿੰਘ ਉਹਨਾਂ ਨੂੰ ਸਹਾਰਾ ਦੇ ਕੇ ਰਾਵੀ ਨਦੀ ਤੱਕ ਲੈ ਕੇ ਗਏ। ਫਿਰ ਰਾਵੀ ਨਦੀ ਵਿੱਚ ਉਹ ਜੋਤੀ ਜੋਤ ਸਮਾ ਗਏ ਸੀ। ਆਓ ਸੰਗਤ ਜੀ, ਕੋਸ਼ਿਸ਼ ਕਰੀਏ ਆਪਾਂ ਉਹਨਾਂ ਦੀ ਬਾਣੀ ਪੜ੍ਹੀਏ। ਬਾਣੀ ਦੇ ਮੋਹਿਤ ਸਨ। ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਵੱਧ ਬਾਣੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਹੈ। ਬੜਾ ਸੁਖਾਵਾਂ ਸ਼ਬਦ ਹੈ, ਆਓ ਸਾਰੇ ਰਲ ਮਿਲ ਕੇ ਪੜ੍ਹੀਏ। ਬਿਸਰ ਗਈ ਸਭ ਤਾਤ ਪਰਾਈ, ਬਿਸਰ ਗਈ ਸਭ ਤਾਤ ਪਰਾਈ। ਕਰੋ ਕਿਰਪਾ ਜੀ। ਬਿਸਰ ਗਈ ਸਭ ਤਾਤ ਪਰਾਈ, ਬਿਸਰ ਗਈ ਸਭ ਤਾਤ ਪਰਾਈ। ਜਬ ਤੇ ਸਾਧ, ਜਬ ਤੇ ਸਾਧ ਸੰਗਤ ਮੋਹਿ ਪਾਈ, ਬਿਸਰ ਗਈ ਸਭ ਤਾਤ ਪਰਾਈ, ਬਿਸਰ ਗਈ ਸਭ ਤਾਤ ਪਰਾਈ। ਜਬ ਤੇ ਸਾਧ, ਜਬ ਤੇ ਸੰਗਤ ਮੋਹਿ ਪਾਈ, ਬਿਸਰ ਗਈ ਸਭ ਤਾਤ ਪਰਾਈ, ਬਿਸਰ ਗਈ ਸਭ ਤਾਤ ਪਰਾਈ। ਨਾ ਕੋ ਬੈਰੀ ਨਹੀਂ ਬੇਗਾਨਾ। ਸੰਗਤ ਜੀ, ਇੱਕ ਲਾਈਨ ਮੈਂ ਬੋਲਾਂਗਾ ਤੇ ਉਸ ਤੋਂ ਬਾਅਦ ਤੁਸੀਂ ਇਹ ਸ਼ਬਦ ਨਾਲ ਗਾਣਾ ਹੈ। ਆਪਣੀ ਆਪਣੀ ਹਾਜ਼ਰੀ ਲਵਾਓ। ਤੁਸੀਂ ਆਏ ਹੋ, ਆਪਣਾ ਸਮਾਂ ਕੱਢ ਕੇ ਆਏ ਹੋ ਤੇ ਸ਼ਹੀਦੀ ਦਿਹਾੜਾ ਮਨਾਉਣ ਆਏ ਹੋ। ਤੁਸੀਂ ਆਏ ਹੋ, ਮੁਬਾਰਕ, ਗੁਰੂ ਜੀ ਬਹੁਤ ਖੁਸ਼ ਹੁੰਦੇ ਹੋਣਗੇ, ਪਰ ਉਹ ਤੋਂ ਜ਼ਿਆਦਾ ਆਪਣੇ ਪਿਤਾ, ਆਪਣੇ ਪਰਮਾਤਮਾ ਗੁਰੂ ਅਰਜਨ ਦੇਵ ਜੀ ਜਦ ਖੁਸ਼ ਹੋਣਗੇ ਜਦ ਤੁਸੀਂ ਉਹਨਾਂ ਦੀ ਬਾਣੀ ਨੂੰ ਗਾਓਗੇ, ਉਹਨੂੰ ਵਿਚਾਰੋਗੇ। ਨਾ ਕੋ ਬੈਰੀ ਨਹੀਂ ਬੇਗਾਨਾ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨ ਆਈ। ਕਰੋ ਕਿਰਪਾ ਜੀ। ਸਗਲ ਸੰਗ ਹਮਕੋ ਬਨ ਆਈ, ਬਿਸਰ ਗਈ ਸਭ ਤਾਤ ਪਰਾਈ, ਬਿਸਰ ਗਈ ਸਭ ਤਾਤ ਪਰਾਈ। ਜਬ ਤੇ ਸਾਧ, ਜਬ ਤੇ ਸਾਧ ਸੰਗਤ ਮੋਹਿ ਪਾਈ, ਬਿਸਰ ਗਈ ਸਭ ਤਾਤ ਪਰਾਈ, ਬਿਸਰ ਗਈ ਸਭ ਤਾਤ ਪਰਾਈ। ਜੋ ਪ੍ਰਭ ਕੀਨੋ ਸੋ ਭਲ ਮਾਨਿਓ,
ਜੋ ਪ੍ਰਭ ਕੀਨੋ ਸੋ ਭਲ ਮਾਨਿਓ।
ਇਹ ਸੁਮਤ ਸਾਧੂ ਤੇ ਪਾਈ, ਇਹ ਸੁਮਤ ਸਾਧੂ ਤੇ ਪਾਈ।
ਜੋ ਪ੍ਰਭ ਕੀਨੋ ਸੋ ਭਲ ਮਾਨਿਓ, ਇਹ ਸੁਮਤ ਸਾਧੂ ਤੇ ਪਾਈ। ਜੋ ਉਸ ਪਰਮਾਤਮਾ ਨੂੰ ਮਨਜ਼ੂਰ ਹੈ, ਭਾਵੇਂ ਉਹ ਤੱਤੀ ਤਵੀ ਤੇ ਬਿਠਾਵੇ, ਭਾਵੇਂ ਦੇਗ ਵਿੱਚ ਉਬਲ ਜਾਵੇ, ਕੁਝ ਵੀ ਹੋ ਜਾਵੇ, ਮਨਜ਼ੂਰ ਹੈ। ਜੇ ਖੁਸ਼ੀਆਂ ਦਿੰਦਾ ਹੈ ਰੱਬ ਤਾਂ ਨਾਲ ਗਮੀ ਵੀ ਨਾਲ ਹੀ ਹੈ, ਉਹਨੂੰ ਵੀ ਮਨਜ਼ੂਰ, ਖਿੜੇ ਮੱਥੇ ਮਨਜ਼ੂਰ ਕਰਨਾ ਹੈ। ਦੇਖੋ ਕਿੱਡਾ ਜਿਗਰਾ ਹੋਏਗਾ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ, ਇੰਨੇ ਤਸੀਹੇ ਝੱਲ ਕੇ। ਸਾਧ ਸੰਗਤ ਜੀ, ਆਪਣੇ ਕੋਲ ਸਮੇਂ ਦੀ ਬੜੀ ਘਾਟ ਹੈ, ਨਹੀਂ ਤਾਂ ਬਹੁਤ ਸਾਖੀਆਂ, ਬਹੁਤ ਇਤਿਹਾਸ ਹੈ ਜੋ ਤੁਹਾਨੂੰ ਸੁਣਾਈਏ ਅਸੀਂ। ਮੋਟੇ ਮੋਟੇ ਜਿਹੇ ਸ਼ਬਦਾਂ ਵਿੱਚ ਕਹੀਏ, ਇੰਨੇ ਤਸੀਹੇ ਕੱਟੇ, ਫੇਰ ਵੀ ਉਹ ਕੀ ਕਹਿ ਰਹੇ ਹਨ? ਤੇਰਾ ਕੀਆ ਮਿੱਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਜੋ ਪ੍ਰਭ ਕੀਨੋ ਸੋ ਭਲ ਮਾਨਿਓ, ਜੋ ਕਰੇਗਾ ਸਾਨੂੰ ਮਨਜ਼ੂਰ ਹੈ। ਛੋਟੇ ਛੋਟੇ ਬੱਚਿਆਂ ਨੇ ਸ਼ਬਦ ਗਾਇਆ, ਤੇਰਾ ਕੀਆ ਮਿੱਠਾ ਲਾਗੇ। ਮੈਨੂੰ ਫਿਕਰ ਇਹ ਹੁੰਦੀ ਹੈ ਸਾਧ ਸੰਗਤ ਜੀ, ਬਾਣੀ ਯਾਦ ਕਰਨੀ ਬਹੁਤ ਔਖੀ ਹੈ। ਅਸੀਂ ਵੀ ਬਾਣੀ ਪੜ੍ਹਦੇ ਹਾਂ, ਅਸੀਂ ਵੀ ਜਦੋਂ ਸ਼ਬਦ ਗਾਉਂਦੇ ਹਾਂ ਤਾਂ ਮੋਬਾਈਲ ਸਾਹਮਣੇ ਰੱਖ ਕੇ ਗਾਉਂਦੇ ਹਾਂ, ਵਿਸਰ ਜਾਂਦਾ ਹੈ। ਇਹਨਾਂ ਬੱਚਿਆਂ ਦੀ ਸ਼ਾਬਾਸ਼ੀ ਹੈ, ਇਹਨਾਂ ਦੇ ਪੇਰੈਂਟਸ ਨੂੰ ਸ਼ਾਬਾਸ਼ੀ ਹੈ ਜਿਨ੍ਹਾਂ ਨੇ ਇਹਨਾਂ ਨੂੰ ਬਾਣੀ ਯਾਦ ਕਰਵਾਈ। ਇਹਨਾਂ ਨੇ ਕੋਈ ਦੇਖ ਕੇ ਸ਼ਬਦ ਨਹੀਂ ਬੋਲਿਆ, ਬਿਨਾਂ ਦੇਖੇ ਯਾਦ ਕਰਕੇ ਬੋਲਿਆ। ਆਪਣੇ ਆਪਣੇ ਬੱਚਿਆਂ ਨੂੰ ਪ੍ਰੇਰਿਤ ਕਰਿਆ ਕਰੋ, ਬਾਣੀ ਪੜ੍ਹਿਆ ਕਰੋ, ਆਪ ਵੀ ਬਾਣੀ ਪੜ੍ਹੋ ਤੇ ਬੱਚਿਆਂ ਨੂੰ ਵੀ ਪੜ੍ਹਾਇਆ ਕਰੋ। ਤੇ ਹੁਣ ਤੁਹਾਡੇ ਸਾਹਮਣੇ ਸਕਰੀਨ ਤੇ ਸ਼ਬਦ ਚੱਲ ਰਿਹਾ ਹੈ। ਜੇ ਯਾਦ ਨਹੀਂ ਆਪਾਂ ਕਰ ਸਕਦੇ ਤਾਂ ਦੇਖ ਕੇ ਤਾਂ ਆਪਾਂ ਘੱਟੋ ਘੱਟ ਬੋਲ ਹੀ ਸਕਦੇ ਹਾਂ। ਸੋ ਆਓ ਆਪਣੀ ਆਪਣੀ ਹਾਜ਼ਰੀਆਂ ਲਵਾਓ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਜੋ ਪ੍ਰਭ ਕੀਨੋ ਸੋ ਭਲ ਮਾਨਿਓ, ਕਰੋ ਕਿਰਪਾ ਜੀ।
ਜੋ ਪ੍ਰਭ ਕੀਨੋ ਸੋ ਭਲ ਮਾਨਿਓ,
ਇਹ ਸੁਮਤ ਸਾਧੂ ਤੇ ਪਾਈ।
ਇਹ ਸੁਮਤ
ਵਾਹ ਜੀ ਵਾਹ।
ਸਾਧੂ ਤੇ ਪਾਈ।
ਬਿਸਰਿ ਗਈ ਸਭ ਤਾਤਿ ਪਰਾਈ, ਬਿਸਰਿ ਗਈ ਸਭ ਤਾਤਿ ਪਰਾਈ। ਜਬ ਤੇ ਸਾਧ ਜਬ ਤੇ ਸਾਧ ਸੰਗਤ ਮੋਹਿ ਪਾਈ, ਬਿਸਰਿ ਗਈ
ਸਭ ਤਾਤ ਪਰਾਈ,
ਬਿਸਰਿ ਗਈ ਸਭ ਤਾਤ ਸਭ ਮਹਿ ਰਵ ਰਹਿਆ ਪ੍ਰਭ ਏਕੈ, ਸਭ ਮਹਿ ਰਵ ਰਹਿਆ ਪ੍ਰਭ ਏਕੈ। ਪੇਖ ਪੇਖ ਨਾਨਕ ਬਿਗਸਾਈ। ਕਰੋ ਕਿਰਪਾ ਜੀ। ਪੇਖ ਪੇਖ ਨਾਨਕ ਬਿਗਸਾਈ, ਬਿਸਰ ਗਈ ਸਭ ਤਾਤ ਪਰਾਈ, ਬਿਸਰ ਗਈ ਸਭ ਤਾਤ ਪਰਾਈ। ਜਬ ਤੇ ਸਾਧ, ਜਬ ਤੇ ਸਾਧ ਸੰਗਤ ਮੋਹਿ ਪਾਈ, ਬਿਸਰ ਗਈ ਸਭ ਤਾਤ ਪਰਾਈ, ਬਿਸਰ ਗਈ ਸਭ ਤਾਤ ਪਰਾਈ, ਬਿਸਰ ਗਈ ਸਭ ਤਾਤ ਪਰਾਈ, ਬਿਸਰ ਗਈ ਸਭ ਤਾਤ ਪਰਾਈ। ਕਰੋ ਕਿਰਪਾ ਜੀ, ਇੱਕ ਵਾਰੀ ਬਿਨਾਂ ਤਬਲੇ ਤੋਂ, ਬਿਨਾਂ ਸੱਜਣ। ਬਿਸਰ ਗਈ ਸਭ, ਬਿਸਰ ਗਈ ਸਭ। ਜਬ ਤੇ ਸਾਧ
ਜਬ ਤੇ ਸਾਧ
ਜੀ, ਜਬ ਤੇ ਸਾਧ ਸੰਗਤ ਮੋਹਿ ਪਾਈ, ਬਿਸਰ ਗਈ ਸਭ ਤਾਤ ਪਰਾਈ, ਬਿਸਰ ਗਈ ਸਭ ਤਾਤ ਪਰਾਈ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ, ਸਭ ਨੂੰ ਬਾਣੀ ਨਾਲ ਜੋੜਨ, ਸਭ ਦੇ ਬੱਚਿਆਂ ਨੂੰ ਤੰਦਰੁਸਤੀਆਂ ਬਖਸ਼ਣ।